ਓਏ ਪੁੱਤਰ, ਦੋ ਗੰਢੀਆਂ ਲਸਣ ਦੀਆਂ, ਦੋ ਅਦਰਕ ਦੀਆਂ, ਪੰਜਾਹ ਗ੍ਰਾਮ ਅਨਾਰਦਾਨਾ, ਪੰਜਾਹ ਗ੍ਰਾਮ ਇਮਲੀ ਤੇ ਸੌ ਗ੍ਰਾਮ ਪੁਦੀਨਾ ਪਾ ਕੇ ਚਟਨੀ ਰਗੜ ਕੇ ਖਾ ਲਓ, ਗੈਸ ਨਹੀਂ ਬਣਦੀ, ਢਿੱਡ ਚ ਪਿੱਦ ਖੋਲੀ ਖੋਲੀ ਕੇ ਆਉਂਦੇ ਆ ਭੂੰ ਭੂੰ ਕਰਕੇ। ਓਏ ਭਾਈ, ਕਿਆ ਬਾਤ ਹੈ, ਕਿਆ ਬਾਤ ਹੈ! ਮੈਨੂੰ ਦੇ ਯਾਰ ਚਟਨੀ, ਮੇਰੇ ਬਹੁਤ ਗੈਸ ਬਣਦੀ ਹੈ ਯਾਰ, ਕਰ ਸੈੱਟ ਯਾਰ ਮੇਰੀ ਗੈਸ ਬਾਬਿਆ ਮੋਦੀ ਚਾਚਾ। ਓ ਯਾਰ, ਚਟਨੀ ਤਾਂ ਇਹ ਬਣਾਉਂਦਾ ਬਹੁਤ ਵਧੀਆ ਰਗੜ ਕੇ, ਮੈਂ ਆਪ ਲੈਤੀ ਆ ਕਈ ਵਾਰੀ, ਮੇਰਾ ਢਿੱਡ ਹੌਲਾ ਹੌਲਾ ਜਿਹਾ ਹੋ ਜਾਂਦਾ। ਇਹ ਪਰ ਤੇਰੇ ਪੈਰ ਤੇ ਕੀ ਹੋ ਗਿਆ ਚਾਚੇ ਮੋਦੀ? ਪੱਟੀ ਜੀ ਕਾਹਦੀ ਬੰਨੀ ਉੱਤੇ? ਓਏ ਪੁੱਤਰਾ, ਇੱਕ ਬੰਦੇ ਨੂੰ ਚਟਨੀ ਦਿੱਤੀ ਸੀ, ਉਹਨੇ ਵੱਧ ਖਾ ਲਈ, ਉਹਨੂੰ ਲੱਗ ਗਈਆਂ ਟੱਟੀਆਂ, ਪਤੰਦਰ ਨੇ ਮੇਰੇ ਖਿੱਚ ਕੇ ਪੈਰ ਤੇ ਗੰਡਾਸੀ ਮਾਰੀ।